ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀਆਂ ਮੁੱਖ ਖਬਰਾਂ। ਆਮ ਆਦਮੀ ਕਲੀਨਿਕਾਂ ਨਾਲ ਪੰਜਾਬ ਵਿੱਚ ਸਿਹਤ ਕ੍ਰਾਂਤੀ। ਪੰਜਾਬ ਸਰਕਾਰ ਵੱਲੋਂ 236 ਨਵੇਂ ਆਮ ਆਦਮੀ ਕਲੀਨਿਕ ਖੋਲ੍ਹੇ ਜਾਣਗੇ, ਜਿਸ ਨਾਲ ਗਿਣਤੀ 1117 ਹੋ ਜਾਵੇਗੀ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ, 96% ਮਰੀਜ਼ ਸੇਵਾਵਾਂ ਤੋਂ ਖੁਸ਼ ਹਨ। ਨਵੇਂ ਡਾਕਟਰਾਂ ਦੀ ਭਰਤੀ, AI ਨਾਲ ਕੈਂਸਰ ਤੇ ਸਟ੍ਰੋਕ ਦੀ ਪਛਾਣ, ਬੱਚਿਆਂ ਲਈ ਆਟੋ ਰਿਫਲੈਕਟਰ ਉਪਕਰਨ ਤੇ ਡੇਂਗੂ ਵਿਰੁੱਧ ਮੁਹਿੰਮ ਨਾਲ ਸਿਹਤ ਪ੍ਰਣਾਲੀ ਹੋਰ ਮਜ਼ਬੂਤ ਹੋਵੇਗੀ। ਪੰਜਾਬ ਬਣ ਰਿਹਾ ਨਿਵੇਸ਼ ਦਾ ਨਵਾਂ ਕੇਂਦਰ। ਮੁੱਖ ਮੰਤਰੀ ਭਗਵੰਤ ਮਾਨ ਨੇ ਉਦਯੋਗਪਤੀਆਂ ਨੂੰ ਪੰਜਾਬ ਵਿੱਚ ਨਿਵੇਸ਼ ਕਰਨ ਦਾ ਸੱਦਾ ਦਿੰਦਿਆਂ ਕਿਹਾ ਕਿ ਸੂਬਾ ਹੁਣ ਭਾਰਤ ਦਾ ਸਭ ਤੋਂ ਉਦਯੋਗ ਪੱਖੀ ਰਾਜ ਬਣ ਰਿਹਾ ਹੈ। ਮਾਰਚ 2022 ਤੋਂ ਹੁਣ ਤੱਕ 1.23 ਲੱਖ ਕਰੋੜ ਦੇ ਨਿਵੇਸ਼ ਪ੍ਰਸਤਾਵ ਮਿਲੇ ਹਨ, ਜਿਨ੍ਹਾਂ ਨਾਲ 4.7 ਲੱਖ ਰੁਜ਼ਗਾਰ ਬਣੇਗਾ। ਫਾਸਟ ਟਰੈਕ ਪੰਜਾਬ ਪੋਰਟਲ, AI ਸਹਾਇਤਾ ਅਤੇ ਆਸਾਨ ਪ੍ਰਵਾਨਗੀਆਂ ਨਾਲ ਨਿਵੇਸ਼ਕਾਂ ਨੂੰ ਮਿਲ ਰਹੀ ਸੁਵਿਧਾ ਤੇ ਭਰੋਸਾ। ਬਰਨਾਲਾ ਚੰਡੀਗੜ੍ਹ ਹਾਈਵੇ 'ਤੇ ਭਿਆਨਕ ਹਾਦਸਾ। ਬਰਨਾਲਾ ਚੰਡੀਗੜ੍ਹ ਰਾਸ਼ਟਰੀ ਰਾਜਮਾਰਗ 'ਤੇ ਧਨੌਲਾ ਨੇੜੇ ਆਲਟੋ ਕਾਰ ਡਿਵਾਈਡਰ ਤੋੜ ਕੇ ਦੂਜੇ ਵਾਹਨ ਨਾਲ ਟਕਰਾ ਗਈ। ਭਿਆਨਕ ਹਾਦਸੇ ਵਿੱਚ ਤਿੰਨ ਨੌਜਵਾਨਾਂ ਦੀ ਮੌਕੇ 'ਤੇ ਹੀ ਮੌਤ ਹੋ ਗਈ, ਜਦਕਿ ਦੋ ਹੋਰ ਗੰਭੀਰ ਜ਼ਖਮੀ ਹਨ। ਪੁਲਿਸ ਮੌਕੇ 'ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਚੁੱਕੀ ਹੈ। ਜ਼ਖਮੀਆਂ ਦਾ ਇਲਾਜ VSC ਹਸਪਤਾਲ ਵਿੱਚ ਜਾਰੀ ਹੈ। NIT Jalandhar ਵਿੱਚ ਦ ਟਿਊਨਫੁਲ ਜਰਨੀ ਨਾਲ ਪ੍ਰੇਰਨਾ ਦੀ ਸੁਰੀਲੀ ਸ਼ੁਰੂਆਤ। NIT Jalandhar ਵਿੱਚ ਐਲਮਨੀ ਅਫੇਅਰਸ ਸੈੱਲ ਵੱਲੋਂ ਪ੍ਰਸਿੱਧ ਗਾਇਕ ਜੋੜੀ ਦ ਟਿਊਨਫੁਲ ਕਪਲ ਗੁਰਪ੍ਰੀਤ ਸਿੰਘ ਅਤੇ ਜਸਪ੍ਰੀਤ ਕੌਰ ਨਾਲ ਡਿਸਟਿੰਗੁਇਸ਼ਡ ਐਲਮਨੀ ਟਾਕ ਕਰਵਾਈ ਗਈ। ਦੋਵਾਂ ਨੇ ਆਪਣੇ ਕਾਲਜ ਜੀਵਨ ਤੋਂ ਲੈ ਕੇ ਸੰਗੀਤ ਦੇ ਕਰੀਅਰ ਦੀ ਪ੍ਰੇਰਕ ਯਾਤਰਾ ਸਾਂਝੀ ਕੀਤੀ। ਉਨ੍ਹਾਂ ਵਿਦਿਆਰਥੀਆਂ ਨੂੰ ਸੁਪਨੇ ਜਜ਼ਬੇ ਅਤੇ ਸਮਰਪਣ ਨਾਲ ਪੂਰੇ ਕਰਨ ਦਾ ਸੰਦੇਸ਼ ਦਿੱਤਾ। ਇਟਲੀ ਵਿੱਚ ਵੱਡਾ ਹਾਦਸਾ, ਟਾਂਡਾ ਦੇ ਨੌਜਵਾਨ ਦੀ ਮੌਤ, ਸਾਥੀ ਗੰਭੀਰ ਜ਼ਖਮੀ। ਇਟਲੀ ਵਿੱਚ ਰੁਜ਼ਗਾਰ ਕਰ ਰਹੇ ਟਾਂਡਾ ਦੇ ਅਹੀਆਪੁਰ ਦੇ ਦੋ ਨੌਜਵਾਨ ਹਾਦਸੇ ਦਾ ਸ਼ਿਕਾਰ ਹੋਏ। ਇੱਕੋ ਸਾਈਕਲ 'ਤੇ ਘਰ ਵਾਪਸੀ ਦੌਰਾਨ ਕਾਰ ਨਾਲ ਟੱਕਰ ਵਿੱਚ ਆਸ਼ੂ ਸੋਢੀ ਦੀ ਮੌਤ ਹੋ ਗਈ, ਜਦਕਿ ਸਾਥੀ ਵਿੱਕੀ ਭੱਲਾ ਗੰਭੀਰ ਜ਼ਖਮੀ ਹੈ। ਪਰਿਵਾਰ ਨੂੰ ਕੱਲ੍ਹ ਇਸ ਦੁਖਦਾਈ ਘਟਨਾ ਦੀ ਜਾਣਕਾਰੀ ਮਿਲੀ, ਜਿਸ ਨਾਲ ਪਿੰਡ ਵਿੱਚ ਮਾਤਮ ਛਾ ਗਿਆ।